ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਨਗਰ ਦੇ ਵਿੱਚ ਆਪਣੇ ਸਾਰਿਆਂ ਨੂੰ ਪਤਾ ਹੀ ਹੈ, ਭਲੀ ਭਾਂਤ ਜਾਣਦੇ ਹੋ ਵੀ ਸੀਜ਼ਨ ਦਾ ਟਾਈਮ ਹੈ, ਸੀਜ਼ਨ ਚੱਲ ਰਿਹਾ ਹੈ। ਅੱਗ ਲਾਉਣ ਤੋਂ ਸਰਕਾਰ ਰੋਕ ਰਹੀ ਹੈ। ਹੁਣ ਕੀ ਸਰਕਾਰ ਦਾ ਫੰਡਾ ਹੈ, ਮੈਨੂੰ ਵੀ ਨਹੀਂ ਪਤਾ ਹੈਗਾ ਵੀ ਕੀ ਕਰੂ ਕੀ ਨਾ। ਤੇ ਅਸੀਂ ਅੱਜ ਬੜੀ ਕੋਸ਼ਿਸ਼ ਨਾਲ ਗੱਠਾਂ ਬਣਾਉਣ ਵਾਲੀ ਮਸ਼ੀਨਰੀ ਲੈ ਕੇ ਆਏ ਆ। ਸਾਰੇ ਪਿੰਡ ਦੀਆਂ ਗੱਠਾਂ ਚੱਕਾਂਗੇ। ਇਹਨਾਂ ਨੂੰ ਕਿਰਾਏ ਤੇ ਆ ਥਾਂ ਵੀ ਲੈਤਾ ਡੂਢ ਕਿੱਲਾ, ਤੇਲ ਪਾਣੀ ਦਾ ਵੀ ਸਾਰਾ ਇਹਨਾਂ ਦਾ ਇੰਤਜ਼ਾਮ ਕੀਤਾ ਹੈ। ਨਾਲ ਹੀ ਇਹਦੀ ਡਿਊਟੀ ਪਾਨੇ ਦੀ ਹੈ। ਨਾਲ ਮੁੰਡਾ ਦੁਕਾਨ ਨਹੀਂ ਕਰੀ ਹੋਈ ਸ- ਅਹ ਸਤਿਗੁਰਾਂ ਦੀ, ਸੰਦੀਪੁਰਾਂ ਦੀ ਦਵਾਈਆਂ ਵਾਲਿਆਂ ਦੀ, ਉੱਥੇ ਵੀ ਤੁਸੀਂ ਆਪਦਾ ਨਾਂ ਲਿਖਾ ਸਕਦੇ ਹੋ। ਗੱਠਾਂ ਕਰਕੇ ਦੂਜੇ ਤੀਜੇ ਦਿਨ ਤੁਹਾਡਾ ਵਾਹਣ ਵਿਹਲਾ ਹੋਊਗਾ, ਤਾਂ ਕਿ ਜੋ ਆਪਾਂ ਅੱਗ ਤੋਂ ਬਚ ਸਕੀਏ। ਪਤਾ ਨਹੀਂ ਵੀ ਸਰਕਾਰ ਇਹ ਕੀ ਲੋੜ ਆ, ਮੈਂ ਕੁਛ ਉਰੇ ਬੋਲ ਦਵਾਂ ਵੀ ਨਹੀਂ ਅੱਗ ਲੱਗਣੀ, ਬਾਅਦ ਚ ਲੱਗੇ, ਉਹ ਆਪਾਂ ਨੂੰ ਦੇਣੀ ਪੈ ਜਾਂਦੀ ਹੈ। ਵੱਧ ਤੋਂ ਵੱਧ ਤੁਸੀਂ ਆਪਦੇ ਅਹ, ਖੇਤਾਂ ਨੂੰ ਸਫਾਈ ਕਰਾਓ। ਜੇ ਮਸ਼ੀਨ ਹੋਰ ਘਟਦੀ ਦਿਖੀ, ਆਪਾਂ ਮਸ਼ੀਨ ਹੋਰ ਵੀ ਮੰਗਾਵਾਂਗੇ। ਇੱਕ ਆਪਣਾ ਮਿੱਤਰ ਹੈ ਛੋਟੀ ਖਨਾਲ ਤੋਂ, ਲਾਗੇ ਪਿੰਡ ਦਾ ਹੀ ਆ ਮੁੰਡਾ ਜੱਗੀ, ਉਹਦੀ ਮਸ਼ੀਨ ਵੀ ਆਪਣੇ ਪਿੰਡ 'ਚ ਚੱਲ ਰਹੀ ਹੈ। ਉਹ ਇੱਕ ਮਸ਼ੀਨ ਤੋਂ ਇੰਨਾ ਏਰੀਆ ਨਾ ਸਮਝਦਾ ਹੋਇਆ ਤਾਂ ਦੋ ਮੰਗਾ ਲਈਆਂ, ਇਸ ਤੋਂ ਬਾਅਦ ਆਪਾਂ ਇੱਕ ਹੋਰ ਮੰਗਾਵਾਂਗੇ, ਤਾਂ ਜੋ ਸਾਰੇ ਭੈਣ ਭਰਾਵਾਂ ਦਾ ਕੰਮ ਸਰ ਸਕੇ। ਬਾਕੀ ਪਾਨਾ ਜੀ ਦੱਸ ਦੇਣਗੇ।
ਖਰਚਾ ਬੋਲੋ ਥੋੜਾ ਘਣਾ ਖਰਚਾ ਲੈਣਗੇ।
ਥੋੜਾ ਘਣਾ ਇਹ ਖਰਚਾ ਵੀ ਲੈਣਗੇ ਨਾਲ, ਕਿਉਂਕਿ ਇਹਨਾਂ ਦੀਆਂ ਗੱਠਾਂ ਵਿਕਦੀਆਂ ਨੇ, ਸਫਾਈ ਇਹ ਕਰਨੀ ਹੈ, ਥੋੜਾ ਬਹੁਤਾ ਖਰਚਾ ਤੇਲ ਪਾਣੀ ਦਾ ਇਹ ਕਰਨਗੇ।
ਉਹ ਜਿਹੜਾ ਗੱਠਾਂ ਵਿਕਦੀਆਂ ਨੇ ਇਹਨਾਂ
ਉਹ ਆਪਾਂ ਨੇ ਅਹ, ਜਿਵੇਂ ਵੀ ਕਰਕੇ ਲਿਆਂਦੇ ਆ ਉਵੇਂ ਦੇਣਾ ਹੈ। ਤੇ ਤੁਹਾਡਾ ਖੇਤ ਛੇਤੀ ਤੋਂ ਛੇਤੀ ਸਫਾਈ 'ਚ ਹੋ ਜਾਊਗਾ, ਤਾਂ ਜੋ ਤੁਸੀਂ ਆਪਦੀ ਅ, ਆਉਣ ਵਾਲੀ ਸੀਜ਼ਨ ਦੀ ਫਸਲ ਬੀਜ ਸਕੋ। ਤੇ ਨਾਲ ਹੀ ਕੋਈ ਪਾਨਾ ਜੀ ਹੋਰ ਕੁਝ ਕਹਿਣਾ?
ਬਸ ਕੁਛ ਨਹੀਂ ਕਹਿਣਾ ਬਈ, ਧੰਨਵਾਦ।
ਤੇ ਆਪਾਂ ਚਲੋ ਸਾਰੇ ਨਗਰ ਨੂੰ ਬੇਨਤੀ ਆ ਸਾਰੇ
ਤੇਰਾ ਧੰਨਵਾਦ ਬਹੁਤ, ਮੰਗਾਈ ਆ ਮਸ਼ੀਨ ਵਧੀਆ।
ਤੇ ਗੱਠਾਂ ਤੁਸੀਂ ਕਰਾਓ ਤੇ ਅੱਗ ਤੋਂ ਬਚੀਏ, ਤਾਂ ਜੋ ਆਪਾਂ ਸਰਕਾਰ ਦੇ ਕਿਸੇ ਕਦਮ ਨੂੰ ਆਪਾਂ ਆਪਣੇ ਤੇ ਲੱਗੇ, ਜਿਵੇਂ ਉਹ ਕਹਿੰਦੇ ਆ ਪਿਲਸਣਾ ਕੱਟ ਦਾਂਗੇ, ਆਹ ਕੱਟ ਦਾਂਗੇ, ਕਿਸੇ ਦਾ ਨ- ਨੁਕਸਾਨ ਨਾ ਹੋਵੇ। ਜਿੰਨਾ ਵੱਧ ਤੋਂ ਵੱਧ ਹੁੰਦਾ ਗੱਠਾਂ ਕਰਵਾਓ। ਇਹਨਾਂ ਨੂੰ ਪਾਨੇ ਉਹਨਾਂ ਨੂੰ ਤੁਸੀਂ ਦੱਸਣਾ ਹੈ, ਇਹ ਨਾਲ ਦੀ ਨਾਲ ਤੁਹਾਡਾ ਨੰਬਰ ਨੋਟ ਕਰਨਗੇ, ਨਾਲ ਦੀ ਨਾਲ ਤੁਹਾਡੇ ਖੇਤ 'ਚ ਪਹੁੰਚ ਜੂਗੀ, ਕਿਉਂਕਿ ਇਹ ਤੀਹ ਚਾਲੀ ਕਿੱਲੇ ਇੱਕ ਦਿਨ 'ਚ ਕਰ ਦਿੰਦੀ ਆ। ਇਹ ਦਿਨ ਰਾਤ ਲਾ ਕੇ ਅ, ਬੜਾ ਨਿਬੇੜੂ। ਨਹੀਂ ਉਹ ਮਸ਼ੀਨ ਆਪਣੇ ਕੋਲੇ ਛੋਟੀ ਖਨਾਲ ਵਾਲੀ ਵੀ ਚੱਲ ਰਹੀ ਹੈ, ਇੱਕ ਮਸ਼ੀਨ ਹੋਰ ਆ ਜੂਗੀ, ਤਾਂ ਜੋ ਆਪਾਂ ਅ, ਪ੍ਰਦੂਸ਼ਣ ਤੋਂ ਰਹਿਤ ਵੀ ਰਹੀਏ। ਸਾਰੇ ਨਗਰ ਨੂੰ ਬੇਨਤੀ ਆ ਵੀ ਇਹਦਾ ਵੱਧ ਤੋਂ ਵੱਧ ਲਾਹਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।